ਅੱਜ ਲੱਕੀ ਭੱਟੀ ਦਾ ਜਨਮ ਦਿਨ ਸਾਰੇ ਸੁਪਰਵਾਈਜ਼ਰਾਂ ਨੇ, ਸਾਡੀ ਯੂਨੀਅਨ ਦੇ ਸਫਾਈ ਮਜ਼ਦੂਰ ਫੈਡਰੇਸ਼ਨ ਪੰਜਾਬ ਦੇ ਨੁਮਾਇੰਦਿਆਂ ਨੇ, ਸਾਰਿਆਂ ਨੇ, ਕਲਰਕਾਂ ਨੇ ਵੀ ਸਾਰਿਆਂ ਦਾ ਪਿਆਰ ਮੁਹੱਬਤ ਆ, ਇਸ ਕਰਕੇ ਇਹਦਾ ਭੱਟੀ ਦਾ ਜਨਮ ਦਿਨ ਵੀ ਮਨਾਉਣਾ ਚਾਹੀਦਾ ਸੀ।
ਕੀ ਅੱਜ ਨੂੰ ਕੀ ਅੱਜ ਦੇ ਦਿਨ ਕੀ ਕਰਦੇ ਹੋ, ਕਾਮਨਾ ਕੀ?
ਕਾਮਨਾ ਇਹ ਨਹੀਂ ਹੈ, ਦੁਆਵਾਂ ਕੀਤੀਆਂ ਗਈਆਂ ਵੀ ਇਸ ਬੰਦੇ ਨੂੰ ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ, ਇਹਦੀ ਉਮਰ ਲੰਮੀ ਕਰੇ, ਜਿਹੜਾ ਚੜ੍ਹਦੀਆਂ ਕਲਾ 'ਚ ਰਵੇ, ਸਾਰਾ ਪਰਿਵਾਰ ਖੁਸ਼ੀਆਂ ਭਰਾ ਦਿਨ ਰਹਿਣਾ ਚਾਹੀਦਾ।
ਸਫਾਈ ਮਜ਼ਦੂਰ ਫੈਡਰੇਸ਼ਨ ਪੰਜਾਬ ਪ੍ਰਧਾਨ ਵਿਨੋਦ ਬਿੱਟਾ ਜੀ ਤੇ ਉਹਨਾਂ ਦੇ ਸਾਰੇ ਸਾਥੀ ਮੈਂਬਰਾਂ ਨੇ ਅੱਜ ਬੜੀ ਖੁਸ਼ੀ ਦੇ ਨਾਲ ਨਿਰਮਲ ਰਤਨ ਭੱਟੀ, ਜਿਹਨੂੰ ਲੱਕੀ ਭੱਟੀ ਕਿਹਾ ਜਾਂਦਾ ਸੁਪਰਵਾਈਜ਼ਰ ਨੂੰ, ਤੇ ਸਾਰੇ ਸੁਪਰਵਾਈਜ਼ਰਾਂ ਦੇ ਨਾਲ ਰਲ ਕੇ ਅੱਜ ਬਹੁਤ ਹੀ ਖੁਸ਼ੀ ਦੇ ਨਾਲ ਉਹਨਾਂ ਦਾ ਹੈਪੀ ਬਰਥਡੇ ਮਨਾਇਆ ਵਾ, ਜਿਸ ਵਿੱਚ ਅਸੀਂ ਇਹੋ ਹੀ ਪਰਮਾਤਮਾ ਅਗਾੜੀ ਅਰਦਾਸ ਕਰਦੇ ਹਾਂ ਕਿ ਰੱਬ ਇਹਨਾਂ ਨੂੰ ਲੰਮੀ ਲੰਮੀ ਉਮਰਾਂ ਬਖਸ਼ੇ ਤੇ ਚੜ੍ਹਦੀ ਕਲਾ 'ਚ ਰੱਖੇ। ਇੰਨੀਆਂ ਗੱਲਾਂ ਕਹਿੰਦੇ ਨਾਲ ਜੈ ਵਾਲਮੀਕੀ, ਆਨੰਦ ਵਾਲਮੀਕੀ।
ਜਿਹੜਾ ਅੱਜ ਮੇਰੇ ਸਾਰੇ ਸਾਥੀਆਂ ਨੇ, ਇਹ ਮੇਰਾ ਪਰਿਵਾਰ ਆ, ਜਿਹੜਾ ਪ੍ਰਧਾਨ ਜੀ ਵੱਲੋਂ ਤੇ ਉਹਨਾਂ ਦੀ ਟੀਮ ਵੱਲੋਂ, ਮੇਰੀ ਟੀਮ ਵੱਲੋਂ ਜਨਮ ਦਿਨ ਮਨਾਇਆ ਗਿਆ। ਮੈਂ ਸਾਰਿਆਂ ਤਹਿ ਦਿਲੋਂ ਧੰਨਵਾਦੀ ਹਾਂ ਜਿਨ੍ਹਾਂ ਨੇ ਅੱਜ ਮੈਨੂੰ ਇੱਥੇ ਬੁਲਾ ਕੇ ਮੇਰਾ ਕੇਕ ਕਟਾਇਆ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਤੇ ਸਾਰਿਆਂ ਦਾ ਫਿਰ ਜੀ ਆਇਆਂ ਨੂੰ ਕਰਦਾ ਤੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ।